ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਓ ਜਾਣਦੇ ਹਾਂ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਹਰੀ ਸਿੰਘ 'ਨਲਵਾ' ਜੀ ਦੇ ਨਾਮ ਨਾਲ ਨਲਵਾ ਨਾਮ ਕਿਸ ਤਰ੍ਹਾਂ ਜੁੜਿਆ। ਇੱਕ ਵਾਰ maharaja ranjit singh ਸ਼ਿਕਾਰ ਕਰਨ ਗਏ ਹੁੰਦੇ ਹਨ ਤੇ ਸਰਦਾਰ ਹਰੀ ਸਿੰਘ ਨਲਵਾ ਵੀ ਉਹਨਾਂ ਦੇ ਨਾਲ ਹੀ ਹੁੰਦੇ ਹਨ। ਅੱਗਿਓਂ ਇੱਕ ਆਦਮਖੋਰ ਸ਼ੇਰ ਆ ਕੇ maharaja ranjit singh ਉੱਪਰ ਹਮਲਾ ਕਰਨ ਹੀ ਲੱਗਦਾ ਹੈ ਕਿ ਹਰੀ ਸਿੰਘ ਨਲਵਾ ਜੀ ਆਪਣੇ ਘੋੜੇ ਤੋਂ ਛਾਲ ਮਾਰ ਕੇ ਉਸ ਸ਼ੇਰ ਨੂੰ ਜਬਾੜਿਆਂ ਤੋਂ ਪਕੜ ਲੈਂਦੇ ਹਨ। ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਸ਼ੇਰ ਦੇ ਜਬਾੜਿਆਂ ਦੀ ਪਾਵਰ ਇੱਕ ਹਜ਼ਾਰ ਪੀ ਐਸ ਆਈ ਤੋਂ ਜ਼ਿਆਦਾ ਹੁੰਦੀ ਹੈ, ਮਤਲਬ ਸ਼ੇਰ ਆਪਣੇ ਜਬਾੜੇ ਨਾਲ ਹੀ ਇਨਸਾਨ ਦੀ ਖੋਪੜੀ ਦੇ ਦੋ ਟੁਕੜੇ ਕਰ ਸਕਦਾ ਹੈ। ਸਰਦਾਰ ਹਰੀ ਸਿੰਘ ਨਲਵਾ ਨੇ ਉਸ ਸ਼ੇਰ ਦੇ ਜਬਾੜੇ ਨੂੰ ਇੰਨੀ ਤਾਕਤ ਨਾਲ ਖਿੱਚਿਆ ਕਿ ਸ਼ੇਰ ਦੇ ਜਬਾੜੇ ਪਾੜ ਦਿੱਤੇ। ਇਸ ਬਹਾਦਰੀ ਨੂੰ ਵੇਖ ਕੇ maharaja ranjit singh ਘੋੜੇ ਤੋਂ ਥੱਲੇ ਉਤਰਦੇ ਨੇ ਤੇ ਸਰਦਾਰ ਹਰੀ ਸਿੰਘ ਨਲਵਾ ਜੀ ਨੂੰ ਜੱਫੀ ਪਾ ਲੈਂਦੇ ਨੇ ਤੇ ਕਹਿੰਦੇ ਨੇ ਕਿ ਤੂੰ ਮੇਰਾ ਰਾਜਾ ਨਲ ਏ, ਕਿਉਂਕਿ ਪਹਿਲੇ ਸਮਿਆਂ ਵਿੱਚ ਇੱਕ ਰਾਜਾ ਨਲ ਹੁੰਦਾ ਸੀ ਜੋ ਸ਼ੇਰ ਦਾ ਸ਼ਿਕਾਰ ਕਰਦਾ ਸੀ ਤੇ ਅੱਜ ਹਰੀ ਸਿੰਘ ਨਲਵਾ ਜੀ ਨੇ ਵੀ ਸ਼ੇਰ ਨੂੰ ਜਾਨੋਂ ਮਾਰ ਮੁਕਾਇਆ ਸੀ। ਇਸ ਘਟਨਾ ਤੋਂ ਬਾਅਦ ਹੀ ਸਰਦਾਰ ਹਰੀ ਸਿੰਘ ਨਲਵਾ ਦੇ ਨਾਮ ਦੇ ਨਾਲ ਨਲਵਾ ਨਾਮ ਜੁੜ ਗਿਆ ਤੇ maharaja ranjit singh ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਆਪਣੀ ਸ਼ੇਰ ਦਿਲ ਰੈਜੀਮੈਂਟ ਦਾ ਕਮਾਂਡਰ ਵੀ ਬਣਾ ਦਿੱਤਾ। ਧੰਨਵਾਦ।